ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ 7 ਮੈਂਬਰੀ ਕਮੇਟੀ ਦੀ ਜਿਹੜੀ meeting ਹੈ ਉਹ ਸੱਦੀ ਗਈ ਹੈ। ਸੋ ਗਿਆਨੀ ਰਘੁਵੀਰ ਸਿੰਘ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਸੋ ਇਹਨਾਂ ਚਰਚਾਵਾਂ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਵੇ, ਪੂਰੀ ਸਥਿਤੀ ਹੁਣ ਬਣੀ ਕੀ ਹੋਈ ਹੈ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ।
ਹਰਜੋਤ ਜੀ, ਬਹੁਤ ਮਹੱਤਵਪੂਰਨ ਤੁਹਾਡਾ ਸਵਾਲ ਹੈ। ਕੱਲ ਦੇ ਘਟਨਾਕ੍ਰਮ ਤੋਂ ਬਾਅਦ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਕਿਆਸ ਹੈ ਉਹ ਲਗਾਤਾਰ ਲੱਗਦੇ ਆ ਰਹੇ ਨੇ ਕਿ ਅੱਜ ਸਵੇਰੇ ਜਿਹੜੇ 7 ਮੈਂਬਰ ਨੇ ਉਸ ਕਮੇਟੀ ਦੇ, ਜਿਹਦੀ ਜ਼ਿੰਮੇਵਾਰੀ ਲਾਈ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, 5 ਸਿੰਘ ਸਾਹਿਬਾਨਾਂ ਵੱਲੋਂ ਜਿਸ ਕਮੇਟੀ ਦੀ ਸਥਾਪਨਾ ਕੀਤੀ ਗਈ ਸੀ ਕਿ ਉਹ ਭਰਤੀ ਪ੍ਰਕਿਰਿਆ ਜਿਹੜੀ ਉਹਨੂੰ ਵੇਖੇ, ਅੱਜ ਉਹਦੇ ਮੈਂਬਰਾਂ ਦੀ meeting ਸੱਦੀ ਗਈ ਹੈ। ਹਾਲਾਂਕਿ ਅਧਿਕਾਰਿਕ ਤੌਰ ਦੇ ਉੱਤੇ ਇਹਦੀ ਜਾਣਕਾਰੀ ਤਾਂ ਨਹੀਂ ਹੈ, ਪਰ ਸੂਤਰਾਂ ਦੇ ਹਵਾਲੇ ਨਾਲ ਇਹ ਖਬਰਾਂ ਨੇ ਕਿ ਅੱਜ ਸਾਰੇ 7 ਮੈਂਬਰਾਂ ਨੂੰ ਸੱਦਿਆ ਗਿਆ। ਜਥੇਦਾਰ ਕਿਰਪਾਲ ਸਿੰਘ ਬਡੂੰਗਰ ਆਪਣੀ ਸਿਹਤ ਦਾ ਹਵਾਲਾ ਦੇ ਕੇ ਅਸਤੀਫਾ ਦੇ ਗਏ ਸੀ। ਬਾਕੀ 5 ਮੈਂਬਰਾਂ ਵੱਲੋਂ ਬੀਬੀ ਸਤਵੰਤ kaur ਉਹਨਾਂ ਨੇ ਖੁਦ ਜਿਹੜੀ ਰਿਪੋਰਟ ਹੈ ਪਿਛਲੀ meeting ਦੀ, ਜਿਹਦੇ 'ਚ 5 ਮੈਂਬਰ ਰਹਿ ਗਏ ਸੀ, ਉਹ ਸੌਂਪੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ। ਪਰ ਹੁਣ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੁਬਾਰਾ meeting ਸੱਦ ਲਈ ਹੈ ਔਰ ਕੱਲ ਜਦੋਂ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਜਿਹੜਾ ਕਮੇਟੀ ਦੀ ਮੈਂਬਰਸ਼ਿਪ ਤੋਂ ਫਾਰਗ ਹੋਣ ਦਾ ਜਿਹੜਾ ਉਹਨਾਂ ਦੀ ਬੇਨਤੀ ਸੀ ਜਾਂ ਇੱਕ ਤਰੀਕੇ ਨਾਲ ਉਹਨਾਂ ਦਾ ਅਸਤੀਫਾ ਸੀ, ਉਹ ਨਾਮਨਜ਼ੂਰ ਹੈ। ਤੇ ਇੱਥੋਂ ਤੱਕ ਬੇਨਤੀ ਕੀਤੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿ ਹਰਜਿੰਦਰ ਸਿੰਘ ਧਾਮੀ ਬਤੌਰ ਐਸਜੀਪੀਸੀ ਪ੍ਰਧਾਨ ਆਪਣੀ ਜ਼ਿੰਮੇਵਾਰੀ ਨਿਭਾਉਣ। ਹੁਣ ਅੱਜ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਕੀ ਅੱਜ ਹਰਜਿੰਦਰ ਸਿੰਘ ਧਾਮੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਣਗੇ ਜਿੱਥੇ ਬਾਕੀ ਦੇ ਕਮੇਟੀ ਮੈਂਬਰ ਪਹੁੰਚਣਗੇ। ਹਾਲਾਂਕਿ ਅੱਜ ਸਵੇਰੇ ਸਵੇਰੇ ਕਮੇਟੀ ਮੈਂਬਰਾਂ ਨਾਲ ਗੱਲ ਤਾਂ ਨਹੀਂ ਹੋ ਸਕੀ, ਪਰ ਮੰਨਿਆ ਇਹ ਜਾ ਰਿਹਾ ਹੈ ਕਿ ਅੱਜ ਇਹ meeting ਹੋ ਸਕਦੀ ਹੈ। ਅੱਜ ਨਹੀਂ ਤੇ ਇਹਦਾ ਵੇਲਾ ਦੁਬਾਰਾ ਵੀ ਰੱਖਿਆ ਜਾ ਸਕਦਾ, ਪਰ ਸੰਭਾਵਨਾ ਇਹ ਹੈ ਕਿ ਅੱਜ ਇਹ meeting ਹੋ ਸਕਦੀ ਹੈ। ਹੁਣ ਅਗਰ ਹਰਜਿੰਦਰ ਸਿੰਘ ਧਾਮੀ ਇਸ meeting ਦੇ ਵਿੱਚ ਨਹੀਂ ਪੁੱਜਦੇ ਤਾਂ ਕੀ ਇਹ ਮੰਨਿਆ ਜਾਏਗਾ ਕਿ ਉਹ ਉਸੇ ਤਰ੍ਹਾਂ ਨਾਲ ਆਪਣੇ ਸਟੈਂਡ ਤੇ ਕਾਇਮ ਨੇ, ਜਿਵੇਂ ਉਹ ਐਸਜੀਪੀਸੀ ਦੇ ਪ੍ਰਧਾਨਗੀ ਦਾ ਅਹੁਦਾ ਮੁੜ ਨਹੀਂ ਸੰਭਾਲ ਰਹੇ? ਕਿਉਂਕਿ ਅੰਤਰਿਮ ਕਮੇਟੀ ਨੇ ਤਾਂ ਜਿਹੜਾ ਹੈਗਾ ਉਹਨਾਂ ਦਾ ਅਸਤੀਫਾ ਪੈਂਡਿੰਗ ਰੱਖਿਆ ਹੋਇਆ ਹੈ। ਹੁਣ ਜਿਹੜਾ ਇਹ ਘਟਨਾਕ੍ਰਮ ਵਾਪਰ ਰਿਹਾ ਹੈ, ਅਗਰ ਅੱਜ ਇਹ meeting ਹੁੰਦੀ ਹੈ, ਅਗਰ ਇਹ 7 ਮੈਂਬਰੀ ਕਮੇਟੀ ਦੇ ਮੈਂਬਰ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲੇ ਜਾਂਦੇ ਨੇ, ਤੇ ਅੱਜ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਜਿਹੜਾ ਅਗਲਾ ਨਿਰਦੇਸ਼ ਹੋਏਗਾ ਇਸ ਕਮੇਟੀ ਨੂੰ, ਇਹਦੇ ਵਿੱਚ 7 ਮੈਂਬਰ ਜਾਂਦੇ ਨੇ ਜਾਂ 6 ਜਾਂਦੇ ਨੇ ਜਾਂ 5 ਜਾਂਦੇ ਨੇ, ਇਹਦਾ ਵੀ ਖੁਲਾਸਾ ਹੋ ਜਾਊਗਾ। ਪਰ ਜਿਹੜਾ ਅੱਜ ਦਾ ਨਿਰਦੇਸ਼ ਹੈ ਇਸ ਕਮੇਟੀ ਨੂੰ, ਉਹ ਬਹੁਤ ਅਹਿਮੀਅਤ ਵਾਲਾ ਹੋ ਸਕਦਾ ਹੈ ਹਰਜੋਤ ਜੀ। ਜਿਹੜੇ ਵੱਖ-ਵੱਖ ਬੁੱਧੀਜੀਵੀ ਨੇ, ਬੜੇ ਸਿਆਣੇ-ਸਿਆਣੇ ਪੱਤਰਕਾਰ ਨੇ, ਉਹਨਾਂ ਦੇ ਵਿਸ਼ਲੇਸ਼ਣ ਔਰ ਜਿਹੜੇ ਸਿਆਸਤ ਨੂੰ, ਧਰਮ ਦੀ ਸਿਆਸਤ ਨੂੰ ਬਹੁਤ ਨੇੜਿਓਂ ਜਾਣਦੇ ਨੇ, ਉਹਨਾਂ ਦਾ ਵੀ ਇਹ ਮੰਨਣਾ ਹੈ ਕਿ ਜਿਹੜੀ ਇਹ ਲੜਾਈ 2 ਦਸੰਬਰ ਨੂੰ ਅਕਾਲੀ ਦਲ ਦੇ ਦੋ ਧੜਿਆਂ ਦੇ ਰੂਪ ਦੇ ਵਿੱਚ ਫੈਸਲੇ ਦੇ ਰੂਪ 'ਚ ਸਾਹਮਣੇ ਆਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ, ਇਹ ਗੱਲ ਕਿਤੇ ਹੋਰ ਚਲੀ ਗਈ ਹੈ। ਔਰ ਜਦੋਂ ਪਹਿਲੀ ਵਾਰੀ ਸੁਖਬੀਰ ਸਿੰਘ badal ਨੂੰ ਸੱਦਿਆ ਗਿਆ ਸੀ ਜਾਂ ਜਦੋਂ ਸੁਧਾਰ ਲਹਿਰ ਦੇ ਨਾਮ ਤੇ ਕੁਝ ਲੀਡਰਾਂ ਨੇ ਸ਼ਿਕਾਇਤ ਕੀਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ, ਇਹ ਗੱਲ ਜਿਹੜੀ ਕਿਤੇ ਹੋਰ ਚਲੀ ਗਈ ਹੈ ਔਰ ਅੱਜ ਗੱਲ ਇੱਥੇ ਪਹੁੰਚ ਗਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਮੁੱਖ ਜਥੇਦਾਰ ਨੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਦਾ ਅਧਿਕਾਰ ਖੇਤਰ ਕਿੱਥੋਂ ਤੱਕ ਹੈ। ਗੱਲ ਇੱਥੇ ਚਲੀ ਗਈ ਹੈ ਔਰ ਅਚਾਨਕ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੱਕ ਅੰਤਰਿਮ ਕਮੇਟੀ ਬਹੁਤ ਮਹੱਤਵਪੂਰਨ ਕਮੇਟੀ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ। ਜਦੋਂ ਐਸਜੀਪੀਸੀ ਪ੍ਰਧਾਨ ਅਸਤੀਫਾ ਦੇ ਦਿੰਦੇ ਨੇ, ਇੱਕ ਤਰੀਕੇ ਨਾਲ ਹਰ ਫੈਸਲੇ ਤੇ ਹਰ ਫੈਸਲੇ ਦੀ ਜ਼ਿੰਮੇਵਾਰੀ ਵੀ ਚੱਕ ਰਹੀ ਹੈ ਅੰਤਰਿਮ ਕਮੇਟੀ, ਔਰ ਅੰਤਰਿਮ ਕਮੇਟੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਵੀ ਜਾਂਦੀ ਹੈ ਔਰ ਉਹਨਾਂ ਨੂੰ ਜਾਣਕਾਰੀ ਵੀ ਦੇ ਕੇ ਆਉਂਦੀ ਹੈ ਕਿ ਜਿਹੜਾ ਸਿੱਖ ਗੁਰਦੁਆਰਾ ਐਕਟ 1925 ਹੈ, ਉਹਦੇ ਤਹਿਤ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਅਧਿਕਾਰ ਖੇਤਰ ਕੀ ਨੇ। ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਬੜੀ ਨਾਰਾਜ਼ਗੀ ਵਾਲੇ ਲਹਿਜ਼ੇ ਦੇ ਵਿੱਚ ਇਹ ਗੱਲ ਕਹੀ ਹੈ ਕਿ ਉਹ ਤਾਂ ਸੋਚਦੇ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਹੁਕਮਨਾਮਾ ਜਾਂ ਸੁਨੇਹਾ ਉਹ ਕੁੱਲ ਦੁਨੀਆ ਦੇ ਜਿਹੜੇ ਸਿੱਖ ਨੇ ਉਹਨਾਂ ਤੱਕ ਪਹੁੰਚਦਾ ਹੈ। ਉਹਨਾਂ ਨੇ ਕਿਹਾ ਕਿ ਪਰ ਮੈਨੂੰ ਤਾਂ ਅੰਤਰਿਮ ਕਮੇਟੀ ਤੋਂ ਹੀ ਪਤਾ ਲੱਗਿਆ ਕਿ ਸਾਡਾ ਅਧਿਕਾਰ ਖੇਤਰ ਕੀ ਹੈ। ਜਿਹੜੀ ਇਸ ਲਹਿਜ਼ੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗੱਲ ਕੀਤੀ ਹੈ, ਉਸ ਤੋਂ ਬਾਅਦ ਇੱਕ ਵਾਰ ਫਿਰ ਜਿਹੜੇ ਧਾਰਮਿਕ ਹਲਕੇ ਨੇ ਜਾਂ ਬੁੱਧੀਜੀਵੀ ਹਲਕੇ ਨੇ ਉਹਨਾਂ ਦੇ ਵਿੱਚ ਇਹ ਗੱਲ ਉਭਾਰ ਲੈ ਗਈ ਹੈ ਕਿ ਕਿਉਂ ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਾਰੇ ਜਥੇਦਾਰ ਸਾਹਿਬਾਨਾਂ ਦੇ ਸਬੰਧ ਦੇ ਵਿੱਚ ਵਿਧੀ ਵਿਧਾਨ ਕਿਉਂ ਨਹੀਂ ਬਣਾਏ ਗਏ ਕਿ ਸੱਚਮੁੱਚ ਇਹਨਾਂ ਸਾਰਿਆਂ ਦੀ ਨਿਯੁਕਤੀ ਦੇ ਨਾਲ-ਨਾਲ ਇਹ ਸਾਰਿਆਂ ਨੂੰ ਕਿਸੇ ਵੇਲੇ ਵੀ ਮੁਅੱਤਲ ਜਾਂ ਹਟਾਉਣ ਦਾ ਜਿਹੜਾ ਅਧਿਕਾਰ ਹੈ ਉਹ ਅੰਤਰਿਮ ਕਮੇਟੀ ਦੇ ਕੋਲ ਹੀ ਹੈ।
ਤੇ ਕੀ ਕਿਤੇ ਨਾ ਕਿਤੇ ਜਿਹੜੀਆਂ ਇਹ ਗੱਲਾਂ ਆਉਂਦੀਆਂ ਨੇ ਕਿ ਜਿਹੜੀਆਂ ਸਿਆਸੀ ਧਿਰਾਂ ਨੇ ਉਹ ਸਾਡੀਆਂ ਜਿਹੜੀਆਂ ਸਭ ਤੋਂ ਵੱਡੀਆਂ ਧਾਰਮਿਕ ਸੰਸਥਾਵਾਂ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸਿੱਧੇ ਅਸਿੱਧੇ ਰੂਪ 'ਚ ਕੰਟਰੋਲ ਕਰਨਾ ਚਾਹੁੰਦੀਆਂ ਨੇ। ਅੱਜ ਤੱਕ ਅਗਰ 1925 ਦੇ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਇਹ ਪ੍ਰਾਵਧਾਨ ਨੇ, ਤੇ ਜਦੋਂ ਵੱਖ-ਵੱਖ ਜਥੇਦਾਰ ਸਾਹਿਬਾਨਾਂ ਨੇ ਇਹ ਗੱਲ ਕੀਤੀ, ਵੇਦਾਂਤੀ ਸਾਹਿਬ ਨੇ ਵੀ ਇਹ ਗੱਲ ਕੀਤੀ 20 ਵਰੇ ਪਹਿਲਾਂ, ਔਰ ਉਹ ਗੱਲ ਬੜੀ ਸ਼ਿੱਦਤ ਨਾਲ ਉਹਨਾਂ ਨੇ ਚੱਕੀ ਵੀ ਕਿ ਜ਼ਰੂਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਲਈ ਵੀ ਵਿਧੀ ਵਿਧਾਨ ਹੋਣੇ ਚਾਹੀਦੇ ਨੇ, ਜਾਂ ਜਥੇਦਾਰ ਸਾਹਿਬਾਨਾਂ ਦੇ ਲਈ ਵੀ ਨਿਯੁਕਤੀ ਦੀ ਪ੍ਰਕਿਰਿਆ, ਉਹਨਾਂ ਦੇ ਸੇਵਾ ਕਾਲ ਨਾਲ ਸੰਬੰਧਿਤ ਜਿਹੜੀਆਂ ਦਿਸ਼ਾ ਨਿਰਦੇਸ਼ ਨੇ ਉਹ ਵੱਖਰੇ ਤੌਰ ਦੇ ਉੱਤੇ ਹੋਣੇ ਚਾਹੀਦੇ ਨੇ। ਪਰ ਇਹ ਗੱਲ ਹੁਣ ਇੱਕ ਵਾਰੀ ਫੇਰ ਜਾ ਕੇ ਉੱਠੀ ਹੈ ਜਦੋਂ ਕੱਲ ਜਥੇਦਾਰ ਰਘਬੀਰ ਸਿੰਘ ਉਹਨਾਂ ਨੇ ਇੱਕ ਤੰਜਮਈ ਲਹਿਜ਼ੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਜਿਹੜੀ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਉਹਦੇ ਤੇ ਆਪਣਾ ਪੱਖ ਰੱਖਿਆ। ਹੁਣ ਜੋ ਮੇਰੀ ਸਮਝ ਕਹਿੰਦੀ ਹੈ ਹਰਜੋਤ ਜੀ, ਮੈਨੂੰ ਇਹ ਲੱਗਦਾ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਆਉਂਦੇ ਦਿਨਾਂ ਦੇ ਵਿੱਚ ਵੱਡੇ ਫੈਸਲੇ ਲੈਣਗੇ। ਜਿਸ ਤਰ੍ਹਾਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਫੈਸਲੇ ਲਏ ਸਾਰੇ ਸਿੰਘ ਸਾਹਿਬਾਨਾਂ ਨੇ, ਗਿਆਨੀ ਰਘਬੀਰ ਸਿੰਘ ਅੱਜ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਜਿਹੜੇ ਅਸਤੀਫੇ ਨੇ ਉਹਦੇ ਤੋਂ ਨਾਖੁਸ਼ ਨੇ, ਔਰ ਲਗਾਤਾਰ ਜਿਹੜੇ ਸਿੰਘ ਸਾਹਿਬਾਨਾਂ ਦੇ ਅਹੁਦੇ ਨੇ ਔਰ ਜਿਹੜੇ ਤਖਤ ਸਾਹਿਬਾਨਾਂ ਦੇ ਜਥੇਦਾਰ ਨੇ ਉਹਨਾਂ ਦੀ ਮਾਨ ਮਰਿਆਦਾ, ਉਹਨਾਂ ਦੀਆਂ ਪਰੰਪਰਾਵਾਂ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ ਚਿੰਤਿਤ ਵੀ ਨੇ, ਗੰਭੀਰ ਵੀ ਨੇ। ਹੁਣ ਆਉਂਦੇ ਦਿਨਾਂ 'ਚ ਜਿਹੜੀ ਦੇਖਣ ਵਾਲੀ ਗੱਲ ਹੈ, ਬਹੁਤ ਸਾਰੇ ਲੋਕ ਇਹ ਗੱਲ ਕਰ ਰਹੇ ਸੀ ਜਥੇਦਾਰ ਸਾਹਿਬ ਨਾਰਾਜ਼ ਨੇ, ਉਹ ਖੁਦ ਕਹਿ ਰਹੇ ਨੇ ਕਿ ਮੈਂ ਬੜਾ ਦੁਖੀ ਹਾਂ ਜਿਸ ਤਰ੍ਹਾਂ ਨਾਲ ਇਹ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ, ਔਰ ਤਖਤਾਂ ਦੇ ਜਿਹੜੇ ਮਾਨ ਸਨਮਾਨ ਦੀ ਜਿਹੜੀ ਗੱਲ ਹੈ ਉਹ ਪੂਰੀ ਦੁਨੀਆ 'ਚ ਪ੍ਰਵਾਨ ਹੈ, ਪਰ ਕਿਤੇ ਨਾ ਕਿਤੇ ਇਹਦੇ ਉੱਪਰ ਸਾਨੂੰ ਵਿਧੀ ਵਿਧਾਨ ਬਣਾਉਣ ਦੀ ਜ਼ਰੂਰਤ ਹੈ। ਸਿੱਧੇ ਅਸਿੱਧੇ ਰੂਪ ਦੇ ਵਿੱਚ ਉਹਨਾਂ ਦੇ ਜਿਹੜੇ ਭਾਵ ਨੇ ਸ਼ਬਦਾਂ ਦੇ ਉਹ ਇਸ ਰੂਪ 'ਚ ਨਿਕਲਦੇ ਵੀ ਨੇ, ਪਰ ਹਜੇ ਤੱਕ ਇਹ ਮੁੱਦੇ ਬਹੁਤੇ ਸੁਰਖੀਆਂ 'ਚ ਨਹੀਂ ਆਏ। ਹੁਣ ਮੈਨੂੰ ਇਹ ਲੱਗਦਾ ਕਿ ਇਸ ਵਾਰ ਜਦੋਂ ਹੁਣ ਗਿਆਨੀ ਹਰਪ੍ਰੀਤ ਸਿੰਘ ਇਹ ਲਗਾਤਾਰ ਗੱਲ ਚੱਕ ਰਹੇ ਨੇ ਕਿ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਕੋਈ ਨਾ ਕੋਈ ਧਿਰਾਂ ਨੇ ਜਿਹੜੀਆਂ ਉਹ ਆਪਣੇ ਦਬਾਅ ਦੇ ਵਿੱਚ ਕੰਮ ਕਰਾਉਣਾ ਚਾਹੁੰਦੀਆਂ ਨੇ, ਜਾਂ ਅਗਰ ਜਥੇਦਾਰ ਸਾਹਿਬਾਨ ਉਹਨਾਂ ਦੀ ਮਰਜ਼ੀ ਮੁਤਾਬਕ ਫੈਸਲੇ ਨਹੀਂ ਕਰਦੇ ਤੇ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਹੈ, ਜਾਂ ਉਹਨਾਂ ਤੇ ਦਬਾਅ ਇੰਨੇ ਪਾਏ ਜਾਂਦੇ ਨੇ ਕਿ ਉਹ ਆਪ ਛੱਡ ਜਾਣ। ਮੈਨੂੰ ਲੱਗਦਾ ਇਸ ਵਾਰ ਜਿਹੜੀਆਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਉਹਨਾਂ ਦੇ ਵਿੱਚ ਵੀ ਤਖਤ ਸਾਹਿਬਾਨਾਂ ਦੀ ਜਿਹੜੀ ਹੈ ਆਜ਼ਾਦੀ, ਕਿ ਉਹਨਾਂ ਦਾ ਸਿੱਧਾ ਅਸਿੱਧਾ ਪ੍ਰਬੰਧ ਕਿਸੇ ਕੋਲੇ ਨਾ ਹੋਵੇ, ਆਪਣਾ ਵਿਧੀ ਵਿਧਾਨ ਬਣੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦਾ। ਤਖਤ ਸਾਹਿਬਾਨਾਂ ਦੀ ਆਜ਼ਾਦੀ ਤੋਂ ਭਾਵ ਜਿਹੜੇ ਤਖਤ ਸਾਹਿਬਾਨਾਂ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦੀਆਂ ਨਿਯੁਕਤੀਆਂ ਔਰ ਉਹਨਾਂ ਨੂੰ ਹਟਾਉਣ ਦੀ ਜਾਂ ਕੋਈ ਜਾਂਚ ਦੀ ਜਿਹੜੀ ਪ੍ਰਕਿਰਿਆ ਉਹਦੇ ਤੇ ਸਪਸ਼ਟ ਦਿਸ਼ਾ ਨਿਰਦੇਸ਼ ਆਉਣ। ਇਸ ਤਰ੍ਹਾਂ ਦੇ ਮੈਨੂੰ ਲੱਗਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਮੁੱਦੇ ਉੱਭਰਨਗੇ। ਔਰ ਅੱਜ ਮੁੱਦਾ ਮੁੱਖ ਰੂਪ ਦੇ ਵਿੱਚ ਇਹ ਵੱਡੇ ਰੂਪ 'ਚ ਦੁਨੀਆ ਦੇ ਸਾਹਮਣੇ ਆ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਉਹ ਸਰਬਉੱਚ ਨੇ? ਸ਼੍ਰੀ ਅਕਾਲ ਤਖਤ ਸਾਹਿਬ ਸਰਬਉੱਚ ਤਾਂ ਨੇ, ਪਰ ਕੀ ਜਿਹੜੀ ਉਹ ਜਥੇਦਾਰ ਨੇ ਉਹ ਸਰਬਉੱਚਤਾ ਦੇ ਨਾਲ ਆਪਣੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੇ ਸਕਦੇ ਨੇ, ਜਾਂ ਉਹਨਾਂ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਿੱਧੇ ਅਸਿੱਧੇ ਰੂਪ 'ਚ ਕੰਟਰੋਲ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ? ਇਹ ਅੱਜ ਤੱਕ ਇਹ ਗੱਲਾਂ ਇਲਜ਼ਾਮਾਂ ਦੇ ਰੂਪ 'ਚ ਸੀ, ਪਰ ਜਿਹੜੀਆਂ ਹੁਣ ਗੱਲਾਂ ਨੇ ਇਲਜ਼ਾਮਾਂ ਤੋਂ ਅੱਗੇ ਆ ਕੇ ਇਹਨਾਂ ਦੇ ਉੱਤੇ ਡਿਬੇਟ ਔਰ ਡਿਸਕਸ਼ਨ ਹੋ ਰਹੀ ਹੈ। ਔਰ ਗਿਆਨੀ ਰਘਬੀਰ ਸਿੰਘ ਇਹਦੇ ਤੇ ਕੋਈ ਵੱਡਾ ਫੈਸਲਾ ਆਉਂਦੇ ਦਿਨਾਂ ਦੇ ਵਿੱਚ ਕਰ ਸਕਦੇ ਨੇ। ਹਾਲਾਂਕਿ ਇਹਨਾਂ ਹਾਲਾਤਾਂ 'ਚ ਮੈਨੂੰ ਨਹੀਂ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਅਸਤੀਫਾ ਦੇ ਜਾਣਗੇ। ਮੈਨੂੰ ਇਹ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਉਦਾਹਰਨ ਸੈੱਟ ਕਰਨਗੇ, ਕੋਈ ਨਾ ਕੋਈ ਉਦਾਹਰਨ ਸੈੱਟ ਕਰਨਗੇ। ਔਰ ਜਿੱਥੋਂ ਤੱਕ ਗੱਲ ਰਹੀ ਮੈਂਬਰਸ਼ਿਪ ਦੀ, 7 ਮੈਂਬਰੀ ਕਮੇਟੀ ਨੂੰ ਉਹ ਕੀ ਹੁਕਮ ਦਿੰਦੇ ਨੇ? ਕੀ ਉਹ ਇਹ ਹੁਕਮ ਦੇਣਗੇ ਕਿ ਤੁਸੀਂ ਕਰੋ ਆਪਣੀ ਮੈਂਬਰਸ਼ਿਪ? ਕੀ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਵੱਲੋਂ ਮੈਂਬਰਸ਼ਿਪ ਭਰਤੀ ਪ੍ਰਕਿਰਿਆ ਸੰਪੂਰਨ ਕਰ ਲਈ ਗਈ ਹੈ, ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੇ 20 ਫਰਵਰੀ ਤੱਕ ਆਪਣੀ ਭਰਤੀ ਪ੍ਰਕਿਰਿਆ ਪੂਰੀ ਕਰ ਲਈ, ਕੀ ਗਿਆਨੀ ਰਘਬੀਰ ਸਿੰਘ ਉਸ ਭਰਤੀ ਪ੍ਰਕਿਰਿਆ ਨਾਲ ਸੰਬੰਧਿਤ ਰਿਕਾਰਡ ਮੰਗਣ ਦਾ ਹੁਕਮ ਵੀ ਦੇ ਸਕਦੇ ਨੇ? ਕਿਸੇ ਤਰ੍ਹਾਂ ਦੀ ਜਿਹੜੀ ਭਰਤੀ ਹੋਈ ਹੈ ਉਹਦੇ ਸਬੰਧ 'ਚ ਜਾਂਚ ਪੜਤਾਲ ਦੇ ਹੁਕਮ ਵੀ ਦੇ ਸਕਦੇ ਨੇ? ਕੀ ਉਸ ਭਰਤੀ ਪ੍ਰਕਿਰਿਆ ਨੂੰ ਉਹ ਪ੍ਰਵਾਨ ਕਰਨਗੇ ਜਾਂ 7 ਮੈਂਬਰੀ ਕਮੇਟੀ ਨੂੰ ਕੋਈ ਨਵੀਂ ਤਰ੍ਹਾਂ ਦੇ ਅਧਿਕਾਰ ਦੇਣਗੇ? ਅੱਜ ਇਹਦੇ ਉੱਪਰ ਨਜ਼ਰਾਂ ਲਗਾਤਾਰ ਟਿਕੀਆਂ ਰਹਿਣਗੀਆਂ, ਕਿਉਂਕਿ 1 ਮਾਰਚ ਨੂੰ ਅਕਾਲੀ ਦਲ ਨੇ ਪਹਿਲਾਂ ਹੀ ਕਹਿ ਰੱਖਿਆ ਕਿ ਅਸੀਂ ਨਵੇਂ ਪ੍ਰਧਾਨ ਦੀ ਚੋਣ ਕਰਨੀ ਹੈ। ਸੋ ਜਿਹੜੇ ਆ 1-2 ਦਿਨ ਨੇ ਅੱਜ ਕੱਲ੍ਹ ਦੇ, ਇਹ ਬਹੁਤ ਮਹੱਤਵਪੂਰਨ ਨੇ ਇਸ ਦਿਸ਼ਾ ਤੋਂ ਕਿ ਗਿਆਨੀ ਰਘਬੀਰ ਸਿੰਘ ਅੱਜ ਜਾਂ ਕੱਲ੍ਹ ਜਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਦਿੰਦੇ ਨੇ ਕਮੇਟੀ ਨੂੰ, ਐਸਜੀਪੀਸੀ ਦੀ ਮੈਂਬਰਸ਼ਿਪ ਤੇ ਕੀ ਬੋਲਦੇ ਨੇ, ਔਰ ਅੰਤਰਿਮ ਕਮੇਟੀ ਦੇ ਮਾਮਲੇ ਦੇ ਉੱਤੇ ਕੀ ਉਹ ਕੋਈ ਇਸ ਤਰ੍ਹਾਂ ਦਾ ਬਿਆਨ ਦੇ ਕੇ ਨਵੀਂ ਉਦਾਹਰਨ ਸੈੱਟ ਕਰਨ ਦੀ ਕੋਸ਼ਿਸ਼ ਕਰਨਗੇ। ਉਹ ਅਸਤੀਫਾ ਤਾਂ ਨਿਸ਼ਚਿਤ ਰੂਪ ਦੇ ਵਿੱਚ ਨਹੀਂ ਦੇਣਗੇ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਨੇ, ਪਰ ਉਹ ਕਿਸ ਰੂਪ 'ਚ ਉਦਾਹਰਨ ਸੈੱਟ ਕਰਨਗੇ ਇਹਦੇ ਉੱਪਰ ਵੀ ਸਾਨੂੰ ਨਜ਼ਰ ਬਣਾ ਕੇ ਰੱਖਣੀ ਪੈਣੀ ਹੈ, ਕਿਉਂਕਿ ਉਹ ਜ਼ਰੂਰ ਕੋਈ ਨਾ ਕੋਈ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਹੋਰ ਵੱਡਾ ਕਰਨ ਲਈ ਔਰ ਜਿਹੜੇ ਹੁਕਮ ਨੇ ਉਹਨਾਂ ਨੂੰ ਲਾਗੂ ਕਰਾਉਣ ਦੀ ਦਿਸ਼ਾ ਦੇ ਵਿੱਚ ਕੋਈ ਸਪਸ਼ਟ ਸੁਨੇਹੇ ਜਾਂ ਨਵੀਂ ਉਦਾਹਰਨ ਉਹ ਪੇਸ਼ ਕਰ ਸਕਦੇ ਨੇ। ਔਰ ਇੱਕ ਵਾਰੀ ਫਿਰ ਉਹ ਇਹ ਗੱਲ ਵੀ ਕਰ ਸਕਦੇ ਨੇ ਕਿ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੋਂ ਲੈ ਕੇ ਉਹਨਾਂ ਦੇ ਸੇਵਾ ਕਾਲ ਨਾਲ ਸੰਬੰਧਿਤ ਵਿਧੀ ਵਿਧਾਨ ਨੇ ਜਿਹੜੇ ਉਹ ਵੱਖਰੇ ਤੌਰ ਤੇ ਬਣਨੇ ਚਾਹੀਦੇ ਨੇ, ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਇਹ ਕਿਹਾ ਜਾਵੇ ਕਿ ਇੱਥੋਂ ਦੇ ਜਥੇਦਾਰ ਸਾਹਿਬਾਨ ਨੇ ਜਿਹੜੇ ਉਹ 1925 ਦੇ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਪਾਬੰਦ ਨੇ ਕੁਝ ਗੱਲਾਂ ਦੇ ਲਈ।
ਸੋ ਉਹਨਾਂ ਦੀ ਜਿਹੜੀ ਸਰਬਉੱਚਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੀ, ਉਸ ਸਰਬਉੱਚਤਾ ਨੂੰ ਸਰਬ ਉੱਚ ਦੇ ਤੌਰ ਦੇ ਉੱਤੇ ਉਹ ਪੇਸ਼ ਕਰਨ ਦੀ ਦਿਸ਼ਾ 'ਚ ਕਿਸ ਤਰ੍ਹਾਂ ਦੇ ਬਦਲਾਵਾਂ ਦੀ ਸਿਫਾਰਿਸ਼ ਜਾਂ ਵਕਾਲਤ ਕਰਨਗੇ, ਇਹਦੇ ਉੱਪਰ ਵੀ ਗੱਲ ਆਉਂਦੇ ਦਿਨਾਂ ਦੇ ਵਿੱਚ ਹੋ ਸਕਦੀ ਹੈ।
dalla ਜੀ, ਕੱਲ ਇੱਕ ਵਾਰ ਫੇਰ ਕੇਂਦਰੀ ਖੇਤੀਬਾੜੀ ਮੰਤਰੀ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਵਿਖੇ ਅਸੀਂ ਗੱਲ ਕਰੀਏ ਤਾਂ ਕੇਂਦਰ ਸਰਕਾਰ ਅਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ ਨੇ, ਉਹਨਾਂ ਵਿਚਾਲੇ ਜਿਹੜੀ meeting ਹੋਈ ਹੈ ਚੰਡੀਗੜ੍ਹ ਦੇ ਵਿੱਚ, ਇਸ ਦੇ ਬਾਰੇ ਜ਼ਰੂਰ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ ਕਿ ਆਖਿਰ ਇਸ meeting ਦਾ ਨਿਚੋੜ ਕੀ ਨਿਕਲਿਆ ਹੈ, ਗੱਲ ਅੱਗੇ ਵਧੀ ਹੈ ਤਾਂ ਆਖਿਰ ਕਿੰਨੀ ਕੁ ਗੱਲ ਅੱਗੇ ਵਧੀ ਹੈ, ਜ਼ਰੂਰ ਇਸ ਉੱਪਰ ਅਪਡੇਟ, ਤਾਜ਼ਾ ਜਾਣਕਾਰੀ ਸਾਂਝੀ ਕਰਿਓ।
ਦੇਖੋ, ਕੱਲ ਦੀ ਜਿਹੜੀ meeting ਸੀ ਇਹ ਬਹੁਤ ਮਹੱਤਵਪੂਰਨ meeting ਮੰਨੀ ਜਾ ਰਹੀ ਸੀ, ਪਰ ਮੈਂ ਇਹ ਕਹਿ ਸਕਦਾ ਕਿ ਕੱਲ ਦੀ meeting ਵੀ ਜਿਹੜੀ ਕੱਲ ਰਾਤ meeting ਜਿਹੜੀ ਖਤਮ ਹੋਈ ਹੈ ਦੇਰ ਰਾਤ, ਇਹ meeting ਵੀ ਬੇਸਿੱਟਾ ਰਹੀ ਹੈ ਔਰ ਇਸ meeting ਨੇ ਇੱਕ ਅਗਲੀ meeting ਦਾ ਰਾਹ ਪੱਧਰਾ ਕਰ ਦਿੱਤਾ ਹੈ, ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਹੁਣ 19 ਮਾਰਚ ਨੂੰ ਫੇਰ meeting ਹੋਏਗੀ। ਸੋ ਕੱਲ 22 ਫਰਵਰੀ ਤੋਂ ਸਿੱਧੀ 19 ਮਾਰਚ। ਸੋ ਅਗਰ ਸਰਕਾਰ ਚਾਹੁੰਦੀ ਤੇ ਹਫਤੇ ਹਫਤੇ ਜਾਂ 15-15 ਦਿਨਾਂ ਦੇ ਫਰਕ ਦੇ ਉੱਪਰ ਵੀ ਇਹਨਾਂ ਮੀਟਿੰਗਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਸੀ, ਪਰ ਇੱਕ ਵਾਰ ਫੇਰ ਇਸ meeting ਨੂੰ ਬਹੁਤ ਲੰਮੇ ਸਮੇਂ ਦੇ ਲਈ ਅੱਗੇ ਪਾ ਦਿੱਤਾ ਗਿਆ 19 ਮਾਰਚ ਦੇ ਲਈ। ਹੁਣ ਕੱਲ ਦੀ meeting ਦੀਆਂ ਖਾਸ ਗੱਲਾਂ ਕਿਹੜੀਆਂ ਰਹੀਆਂ, ਪਹਿਲਾਂ ਮੈਂ ਇਹ ਇੱਕ ਵਾਰੀ ਜ਼ਰੂਰ ਸਾਂਝਾ ਕਰਦਾ। ਕੱਲ ਦੀ meeting ਦੇ ਵਿੱਚ ਪਹਿਲੀ ਵਾਰੀ ਜਿਹੜੇ ਭਾਰਤ ਦੇ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਸਿੰਘ ਚੌਹਾਨ, ਉਹ ਉਚੇਚੇ ਤੌਰ ਦੇ ਉੱਤੇ ਇਸ meeting ਦੇ ਵਿੱਚ ਆਏ ਔਰ 3 ਪੰਜਾਬ ਦੇ ਮੰਤਰੀ ਸੀ ਇਹਦੇ ਵਿੱਚ ਔਰ ਕੁੱਲ 3 ਖੇਤੀਬਾੜੀ ਕੇਂਦਰ ਦੇ ਮੰਤਰੀ ਸੀ। ਇਸ ਤੋਂ ਇਲਾਵਾ ਕਿਸਾਨ ਆਗੂ ਡੱਲੇਵਾਲ, ਉਹਨਾਂ ਦੀ ਜਥੇਬੰਦੀ SKM, ਇਹਨਾਂ ਨੂੰ ਗੈਰ ਸਿਆਸੀ ਦੇ ਤੌਰ ਤੇ ਕਿਹਾ ਜਾਂਦਾ ਹੈ, ਤੇ ਇਸੇ ਤਰ੍ਹਾਂ ਜਿਹੜੇ ਪੰਧੇਰ ਸਾਹਿਬ ਨੇ ਉਹਨਾਂ ਦੀ ਜਿਹੜੀ ਜਥੇਬੰਦੀ ਸੀ ਉਹ ਵੀ ਇਹਦੇ ਵਿੱਚ ਮੌਜੂਦ ਸੀ। ਔਰ ਇਸ meeting ਦੇ ਵਿੱਚ ਲਗਾਤਾਰ ਇਹ ਗੱਲ ਹੁੰਦੀ ਰਹੀ ਕਿ MSP ਕਾਨੂੰਨ ਲੀਗਲ ਗਰੰਟੀ ਬਣਾਇਆ ਜਾਵੇ, MSP legal guarantee ਕਾਨੂੰਨ ਬਣਾਇਆ ਜਾਵੇ ਤਾਂ ਕਿ ਕਿਸਾਨਾਂ ਨੂੰ ਜਿਹੜੀ ਫਸਲਾਂ ਦੀ ਖਰੀਦ ਹੈ ਉਹਦੀ ਲੀਗਲ ਗਰੰਟੀ ਮਿਲ ਜੇ MSP ਤੇ। ਔਰ ਕਿਸਾਨ ਆਗੂਆਂ ਦਾ ਦਾਅਵਾ ਹੈ ਕਿ ਅਸੀਂ ਸਾਰੇ ਅੰਕੜੇ, ਸਾਰੇ ਵੇਰਵੇ ਕੇਂਦਰ ਦੇ ਮੰਤਰੀਆਂ ਨੂੰ ਦਿੱਤੇ ਔਰ ਕੇਂਦਰ ਦੇ ਮੰਤਰੀ ਕਹਿੰਦੇ ਅਸੀਂ ਇਹਦੇ ਤੇ ਹੋਰ ਅੱਗੇ ਦਾ ਸਲਾਹ ਮਸ਼ਵਰਾ ਕਰਕੇ ਫਿਰ 19 ਮਾਰਚ ਨੂੰ ਇਹਦੇ ਤੇ ਗੱਲ ਅੱਗੇ ਤੋਰਾਂਗੇ। ਹੁਣ ਜਿਹੜੇ ਪੰਜਾਬ ਦੇ ਕਿਸਾਨ ਆਗੂ ਨੇ ਉਹਨਾਂ ਦੀਆਂ ਕੁਝ ਹੋਰ ਮੰਗਾਂ ਵੀ ਨੇ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ। ਕੇਂਦਰ ਵਾਲੀਆਂ ਮੰਗਾਂ ਤਾਂ ਹੁਣ 19 ਮਾਰਚ ਨੂੰ meeting ਹੋਣੀ ਹੈ। ਔਰ ਕਿਸਾਨ ਲੀਡਰਾਂ ਨੇ ਕੀ ਕਿਹਾ, ਸ਼ਿਵਰਾਜ ਸਿੰਘ ਚੌਹਾਨ ਨੇ ਕੀ ਕਿਹਾ, ਇਹ ਵੀ ਗੱਲ ਥੋੜ੍ਹੀ ਥੋੜ੍ਹੀ ਸੁਣਦੇ ਹਾਂ। ਪਰ ਉਸ ਤੋਂ ਪਹਿਲਾਂ ਭਗਵੰਤ ਮਾਨ ਦੇ ਨਾਲ ਜੁੜੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਕਿਸਾਨ ਆਗੂਆਂ ਦੀਆਂ, ਜਿਹੜੀਆਂ ਕੱਲ ਖੁੱਲ੍ਹ ਕੇ ਬਾਹਰ ਆਈਆਂ, ਉਹ ਕਹਿੰਦੇ 24 ਔਰ 25 ਤਰੀਕ ਨੂੰ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਹੈ ਪੰਜਾਬ ਦੇ ਮੁੱਖ ਮੰਤਰੀ ਨੇ। ਅਜੇ ਵਿੱਚ ਉਹ ਕਹਿੰਦੇ ਇੱਕ ਤਾਂ ਜਿਹੜਾ ਖੇਤੀਬਾੜੀ ਦੇ ਮੰਡੀਕਰਨ ਦਾ ਨਵਾਂ ਮਸੌਦਾ ਹੈ, ਡਰਾਫਟ ਹੈ, ਉਹਨੂੰ ਪੰਜਾਬ ਦੀ ਸਰਕਾਰ 24-25 ਦੇ ਸੈਸ਼ਨ ਦੇ ਵਿੱਚ ਰੱਦ ਕਰੇ, ਇੱਕ ਤਾਂ ਇਹ ਮੰਗ ਹੈ। ਦੂਸਰੀ ਉਹ ਕਹਿੰਦੇ ਸਾਡੀਆਂ ਕਿਸਾਨ ਸੰਗਠਨਾਂ ਦੀਆਂ 12 ਮੰਗਾਂ ਨੇ, ਉਹਨਾਂ 12 ਦੀਆਂ 12 ਮੰਗਾਂ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਜਾਵੇ ਔਰ ਉਹ ਮਤਾ ਪਾਸ ਕਰਕੇ ਕੇਂਦਰ ਨੂੰ ਭੇਜਿਆ ਜਾਵੇ। ਮੈਨੂੰ ਇਹ ਲੱਗਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਮਤੇ ਦੇ ਰੂਪ 'ਚ 24-25 ਤਰੀਕ ਨੂੰ ਪਾਸ ਕਰ ਸਕਦੀ ਹੈ। ਖੇਤੀਬਾੜੀ ਮੰਡੀਕਰਨ ਦਾ ਜਿਹੜਾ ਡਰਾਫਟ ਹੈ, ਉਹਨੂੰ ਵੀ ਰੱਦ ਕੀਤਾ ਜਾ ਸਕਦਾ ਹੈ ਪੰਜਾਬ ਦੀ ਸਰਕਾਰ ਵੱਲੋਂ ਵਿਧਾਨ ਸਭਾ ਦੇ ਵਿੱਚ। ਇਹ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ ਹੈ, ਪਰ ਆਉਣ ਵਾਲੇ ਸਮੇਂ 'ਚ 19 ਮਾਰਚ ਨੂੰ ਐਮਐਸਪੀ ਦੇ ਉੱਤੇ ਜਿਹੜੀ meeting ਹੋਣੀ ਹੈ, ਉਹਦੇ ਉੱਪਰ ਹਜੇ ਬਹੁਤ ਲੰਮਾ ਸਮਾਂ ਕੇਂਦਰ ਨੇ ਵੀ ਸਲਾਹ ਮਸ਼ਵਰਾ ਕਰਨਾ ਹੈ, ਵਿਚਾਰ ਵਟਾਂਦਰਾ ਕਰਨਾ ਹੈ। ਔਰ ਜਿਹੜੇ ਖੇਤੀਬਾੜੀ ਮੰਤਰੀ ਨੇ ਸਾਡੇ ਦੇਸ਼ ਦੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦੀ ਗੱਲ ਸੁਣ ਲਈਏ ਤੇ ਫਿਰ ਸਾਡੇ ਕਿਸਾਨ ਆਗੂਆਂ ਦੀ ਗੱਲ ਸੁਣ ਲਈਏ।
बहुत सद्भावपूर्ण वातावरण में चर्चा हुई है। kisan कल्याण के सारे कामों को जो modi सरकार की प्राथमिकता है, हमने उनको भी रखा है। और डल्लेवाल जी, पंधेर जी, kisan नेताओं की बात को ध्यान से सुना है। बहुत अच्छी चर्चा हुई है। ये चर्चा जारी रहेगी और अगली बैठक 19 मार्च को यहीं चंडीगढ़ में होगी।
ਤੁਹਾਡੇ ਕੋਲ ਫੰਡ ਦੀ ਵੀ ਕਮੀ ਨਹੀਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਲਾਇਆ ਜਾਵੇ ਤੇ ਕੋਈ ਵੱਡਾ ਮਸਲਾ ਨਹੀਂ ਹੈਗਾ। ਚਲੋ, ਜਦੋਂ ਸਾਰੀ ਗੱਲਬਾਤ ਹੋਈ, ਅਸੀਂ ਜੋ ਉਹਨਾਂ ਨੇ ਕਿਹਾ, ਮੰਤਰੀਆਂ ਨੇ ਹਰ ਪੱਖ ਤੋਂ ਤੱਥਾਂ ਸਮੇਤ ਉਹਨਾਂ ਸਰਕਾਰ ਦੇ ਪੋਰਟਲਾਂ ਤੋਂ ਹੀ, ਜਿਹੜੀਆਂ ਸਰਕਾਰ ਦੀਆਂ ਖਰੀਦ ਏਜੰਸੀਆਂ ਨੇ, ਜਿਹੜਾ ਖੇਤੀਬਾੜੀ ਮੰਤਰਾਲੇ ਆ ਜਾਂ ਐਫਸੀਆਈ ਦਾ ਡੇਟਾ ਜਾਂ ਹੋਰ ਡੇਟੇ, ਉਹਨਾਂ ਚੋਂ ਹੀ ਸਾਰੀ ਉਹਨਾਂ ਦੀ ਡਿਟੇਲ ਦਿੱਤੀ। ਕੋਈ ਆਪਣਾ ਨਹੀਂ ਹੈ ਸਾਡਾ, ਉਹਨਾਂ ਦਾ ਡਾਟਾ ਉਹਨਾਂ ਦੇ ਅਗਾੜੀ ਰੱਖਿਆ ਵੀ ਤੁਸੀਂ ਇਹ ਤੁਹਾਡੇ ਸਰਕਾਰ ਦਾ ਡਾਟਾ ਵਾ। ਮੈਨੂੰ ਲੱਗਦਾ ਉਹ ਕੰਡੈਮਡ ਵੀ ਨਹੀਂ ਕਰਕੇ ਗਏ, ਪਰ ਇਸ ਕਰਕੇ ਇਹ meeting ਲੰਮੀ ਪਈ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਸਾਰਾ ਡਾਟਾ ਜਿਹੜਾ ਵਾ ਉਹ ਉਹਨਾਂ ਨੂੰ ਮੁਹੱਈਆ ਕਰਵਾ ਦਾਂਗੇ। ਤੇ ਕਿਉਂਕਿ ਕਹਿੰਦੇ ਆ ਵੀ ਅਸੀਂ ਆਪਦੇ ਐਕਸਪਰਟ ਨਾਲ, ਮੰਤਰੀ ਕਹਿੰਦੇ ਅਸੀਂ ਖੁਦ ਸਟੱਡੀ ਕਰਾਂਗੇ, ਫਿਰ ਅਸੀਂ ਤੁਹਾਨੂੰ ਗੱਲ ਕਰ ਸਕਾਂਗੇ। ਇਸ ਕਰਕੇ ਉਹਨਾਂ ਨੇ ਸਮਾਂ ਇਹਨੂੰ ਲੰਮਾ ਲਿਆ ਵੀ ਸਾਨੂੰ ਸਮਾਂ ਦੇ ਦਿਓ। ਅਸੀਂ ਕਿਹਾ ਵੀ ਤੁਸੀਂ ਦੱਸ ਦਿਓ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਕੇਂਦਰ ਦਾ ਕੀ ਘਾਟਾ ਹੈਗਾ। ਚਰਚਾ ਬੇਸਿਕਲੀ ਜਿਵੇਂ pannu ਘੁਆੜ ਨੇ ਕਿਹਾ, ਇਸ ਮੁੱਦੇ ਤੇ ਪੂਰੀ ਕੰਸਲਟੇਸ਼ਨ ਕਰਦੀ ਰਹੀ। ਉਹਨਾਂ ਇਹ ਨਹੀਂ ਕਿਹਾ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਨੂੰ ਤਿਆਰ ਨਹੀਂ ਹੈਗੇ। ਉਹਨਾਂ ਕਿਹਾ ਵੀ ਇਹ ਇੰਨੀ ਚਰਚਾ ਦੇ ਨਾਲ ਐਡਾ ਵੱਡਾ ਫੈਸਲਾ ਕੀਤਾ ਨਹੀਂ ਜਾ ਸਕਦਾ, ਇਹਨੂੰ ਹੋਰ ਚਰਚਾ ਦੀ ਲੋੜ ਹੈਗੀ ਆ। ਇਸ ਕਰਕੇ ਤੁਸੀਂ ਤੱਥ ਰੱਖੋ, ਅਸੀਂ ਵੀ ਤੱਥਾਂ ਤੇ ਆਪਦੀ ਸਟੱਡੀ ਕਰਕੇ ਆਵਾਂਗੇ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਉਹਨਾਂ ਦਾ ਕੀ ਪੱਖ ਹੈਗਾ। ਉਹ ਅਗਲੀ meeting 'ਚ ਆ ਜਾਊਗਾ ਵੀ ਉਹ ਕੀ ਸੋਚਦੇ ਹੈਗੇ।
Dalla ਜੀ, ਪੰਜਾਬ ਦੇ ਸਿਆਸੀ ਮਾਹੌਲ ਦੀ ਗੱਲ ਕਰ ਲਈਏ ਤਾਂ 27 ਤੋਂ ਪਹਿਲਾਂ ਭਗਵੰਤ ਮਾਨ aam aadmi ਪਾਰਟੀ ਦੀ ਸਿਆਸੀ ਰਾਜਧਾਨੀ ਸੰਗਰੂਰ ਦੇ ਵਿੱਚ ਜੋ ਹੈ ਇੱਕ ਵਾਰ ਫਿਰ aam aadmi ਪਾਰਟੀ ਨੂੰ ਹੋਰ ਤਗੜਾ ਕਰਨ ਦੇ ਕੰਮਾਂ ਦੇ ਵਿੱਚ ਰੁੱਝ ਗਏ ਨੇ। ਕੱਲ ਉਹਨਾਂ ਨੇ ਸੰਗਰੂਰ ਦਾ ਦੌਰਾ ਵੀ ਕੀਤਾ। ਕੱਲ ਕਿਹੜੇ-ਕਿਹੜੇ ਵੱਡੇ ਕੰਮ ਉਹਨਾਂ ਨੇ ਸੰਗਰੂਰ ਦੇ ਵਿੱਚ ਕੀਤੇ ਨੇ ਤਾਂ ਕਿ ਸਿਆਸੀ ਪਕੜ ਜੋ ਹੈ ਸੰਗਰੂਰ ਦੇ ਵਿੱਚ ਬਰਕਰਾਰ ਰਹੇ, ਹੋਰ ਮਜ਼ਬੂਤ ਹੋ ਸਕੇ? ਸੋ ਇਸ ਉੱਪਰ ਵੀ ਗੱਲ ਸਾਂਝੀ ਕਰਿਓ, ਕੀ ਕੀ ਰਿਹਾ ਖਾਸ ਕੱਲ ਦੇ ਦਿਨ ਜਦੋਂ ਸੰਗਰੂਰ ਗਏ ਭਗਵੰਤ ਮਾਨ?
ਦੇਖੋ, 2027 ਤੋਂ ਪਹਿਲਾਂ ਲਗਾਤਾਰ ਹੁਣ ਭਗਵੰਤ ਮਾਨ ਦੀ ਕੋਸ਼ਿਸ਼ ਹੈ ਕਿ ਇੱਕ ਤੋਂ ਬਾਅਦ ਇੱਕ ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ aam aadmi ਪਾਰਟੀ ਦੀ ਪਕੜ ਤਕੜੀ ਕੀਤੀ ਜਾਵੇ ਔਰ ਖਾਸ ਤੌਰ ਤੇ ਸੰਗਰੂਰ ਜਿਹੜਾ ਉਹਨਾਂ ਦਾ ਗ੍ਰਹਿ ਜ਼ਿਲ੍ਹਾ ਹੈ, ਜਿੱਥੋਂ ਦੋ ਵਾਰ ਐਮਪੀ ਵੀ ਰਹੇ ਨੇ। ਕੱਲ੍ਹ ਇੱਕ ਵਾਰ ਫੇਰ ਉਹਨਾਂ ਨੇ ਸੰਗਰੂਰ ਦਾ ਦੌਰਾ ਕੀਤਾ ਔਰ ਕਈ ਉੱਥੇ ਉਦਘਾਟਨ ਕੀਤੇ, ਵਿਕਾਸ ਦੇ ਜਿਹੜੇ ਕੰਮ ਹੈ ਉਹ ਸ਼ੁਰੂ ਕਰਾਏ। ਆਰਥਿਕ ਰਾਜਧਾਨੀ ਮੰਨੀ ਜਾਂਦੀ ਹੈ ਸੰਗਰੂਰ aam aadmi ਪਾਰਟੀ ਦੀ ਔਰ ਪਿੱਛੇ ਜਿਹੇ ਜ਼ਿਮਨੀ ਚੋਣ ਬਰਨਾਲੇ 'ਚ aam aadmi ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਬਾਗੀ ਉਮੀਦਵਾਰ ਵੀ ਉੱਥੇ ਖੜੇ ਹੋ ਗਏ। ਪਰ ਕਿਤੇ ਨਾ ਕਿਤੇ ਭਗਵੰਤ ਮਾਨ ਸੰਗਰੂਰ 'ਚ ਆਪਣੀ ਜਿਹੜੀ ਪਕੜ ਹੈ ਉਹਨੂੰ ਹੋਰ ਤਕੜਾ ਕਰਨਾ ਚਾਹੁੰਦੇ ਨੇ ਔਰ ਕੱਲ ਵੀ ਜਦੋਂ ਉਹ ਆਪਣੇ ਸਮਾਗਮ 'ਚ ਗਏ ਤੇ ਉਹਨਾਂ ਨੇ ਮੰਚ ਤੋਂ ਕਈ ਵੱਡੇ ਖੁਲਾਸੇ ਕੀਤੇ। ਜਿਹੜੀ ਪਹਿਲ ਨਾਮ ਦੀ ਇੱਕ ਸਕੀਮ ਸ਼ੁਰੂ ਕਰਾਈ ਸੀ ਭਗਵੰਤ ਮਾਨ ਉਹਨਾਂ ਨੇ ਸੰਗਰੂਰ ਦੇ ਵਿੱਚ, ਉਹ ਬਹੁਤ ਕਾਮਯਾਬ ਰਹੀ, ਜਿਹਦੇ ਵਿੱਚ ਅਕਾਲਗੜ੍ਹ ਪਿੰਡ ਦੀਆਂ ਔਰਤਾਂ ਨੇ ਜਿਹੜਾ ਸਿਲਾਈ ਕਢਾਈ ਦਾ ਕੰਮ ਕੀਤਾ, ਵਰਦੀਆਂ ਬੱਚਿਆਂ ਦੀਆਂ ਸੀਤੀਆਂ ਪਹਿਲਾਂ ਉਹਨਾਂ ਨੇ, ਤੇ ਉਹ ਕੰਮ ਕਾਫੀ ਜ਼ਿਆਦਾ ਅੱਗੇ ਵਧਿਆ। ਤੇ ਹੁਣ ਇਹ ਜਿਹੜੀ ਸਕੀਮ ਹੈ, ਭਗਵੰਤ ਮਾਨ ਹੋਣੀ ਇਸ ਸਕੀਮ ਦਾ ਵਿਸਥਾਰ ਕਰਨਾ ਚਾਹੁੰਦੇ ਨੇ ਤੇ ਉਹ ਚਾਹੁੰਦੇ ਨੇ ਕਿ ਇਸ ਤਰ੍ਹਾਂ ਦੀ ਸਕੀਮ ਹੁਣ ਅਸੀਂ ਪੂਰੇ ਪੰਜਾਬ 'ਚ ਲੈ ਕੇ ਜਾਈਏ ਔਰ ਸੰਗਰੂਰ ਤੋਂ ਮਸ਼ਹੂਰ ਹੋਈ ਇਸ ਸਕੀਮ ਨੂੰ ਅਗਰ ਉਹ ਪੰਜਾਬ 'ਚ ਲਾਗੂ ਕਰਦੇ ਨੇ, ਇਹਦੇ ਨਾਲ ਕਾਫੀ ਜ਼ਿਆਦਾ ਫਾਇਦਾ ਪਿੰਡਾਂ 'ਚ ਰਹਿਣ ਵਾਲੀਆਂ ਸਾਡੀਆਂ ਉਹਨਾਂ ਔਰਤਾਂ ਦਾ ਹੋਏਗਾ ਜਿਨ੍ਹਾਂ ਨੂੰ ਸਿਲਾਈ ਕਢਾਈ ਦੇ ਕੰਮ ਆਉਂਦੇ ਨੇ, ਉਹ ਸਿੱਖ ਵੀ ਸਕਣਗੀਆਂ ਤੇ ਜਿਨ੍ਹਾਂ ਨੂੰ ਆਉਂਦੇ ਨੇ ਉਹ ਹੋਰ ਕੰਮ ਕਰ ਸਕਣਗੀਆਂ। ਔਰ 216 ਨਵੀਆਂ ਮਸ਼ੀਨਾਂ ਸੰਗਰੂਰ 'ਚ ਉਹਨਾਂ ਨੇ ਕੱਲ ਹਰੀ ਝੰਡੀ ਵਿਖਾਈ। ਇਹ 40 ਕਰੋੜ ਦੀ ਲਾਗਤ ਨਾਲ ਖਰੀਦੀਆਂ ਗਈਆਂ ਨੇ ਸੀਵਰੇਜ ਦੀ, ਸੜਕਾਂ ਤੇ ਸੀਵਰੇਜ ਦੀ ਸਾਫ਼ ਸਫਾਈ ਲਈ। ਸੋ 730 ਮਸ਼ੀਨਾਂ ਜਿਹੜੀਆਂ ਨੇ, 216 ਮਸ਼ੀਨਾਂ ਜਿਹੜੀਆਂ ਨੇ ਉਹਨਾਂ ਨੂੰ ਹਰੀ ਝੰਡੀ ਦਿੱਤੀ ਔਰ 40 ਕਰੋੜ ਦੀ ਲਾਗਤ ਦੇ ਨਾਲ 730 ਮਸ਼ੀਨਾਂ ਖਰੀਦੀਆਂ ਨੇ, ਜੋ ਬਾਕੀ ਜ਼ਿਲ੍ਹਿਆਂ ਤੇ ਸ਼ਹਿਰਾਂ ਦੇ ਵਿੱਚ ਵੀ ਭੇਜੀਆਂ ਜਾਣਗੀਆਂ। ਸੋ ਇੱਕ ਤਰੀਕੇ ਨਾਲ ਜਿਹੜਾ ਡਿਵੈਲਪਮੈਂਟ ਦਾ ਏਜੰਡਾ ਹੈ ਉਹਨੂੰ ਲੈ ਕੇ ਭਗਵੰਤ ਮਾਨ ਅੱਗੇ ਵਧ ਰਹੇ ਨੇ ਔਰ ਐਸਐਸਐਫ ਸੜਕ ਸੁਰੱਖਿਆ ਫੋਰਸ, ਉਹਦੀ ਕਾਮਯਾਬੀ ਦਾ ਜ਼ਿਕਰ ਉਹ ਹਰ ਜਗ੍ਹਾ ਕਰਦੇ ਨੇ ਔਰ ਇਹ ਕਾਮਯਾਬ ਸਕੀਮ ਹੈ ਔਰ 48% ਤੋਂ ਵੀ ਜ਼ਿਆਦਾ ਜਿਹੜੀਆਂ ਮੌਤਾਂ ਨੇ ਹਾਦਸਿਆਂ 'ਚ, ਸੜਕੀ ਹਾਦਸਿਆਂ ਦੀਆਂ, ਉਹ ਪਿਛਲੇ ਵਰੇ ਨਾਲੋਂ ਘਟੀਆਂ ਨੇ। ਸੋ ਸੜਕ ਸੁਰੱਖਿਆ ਸਕੀਮ ਵੀ ਇੱਕ ਚੰਗੀ ਸਕੀਮ ਹੈ ਭਗਵੰਤ ਮਾਨ ਦੀ।
ਸੋ ਹੁਣ ਡਿਵੈਲਪਮੈਂਟ ਦੇ ਏਜੰਡੇ ਤੇ ਹੀ ਉਹ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਨਿਕਲੇ ਨੇ, ਤਾਂ ਕਿ 27 ਤੋਂ ਪਹਿਲਾਂ ਜਿਹੜਾ ਉਹ ਮਾਡਲ ਬਣਾਉਣਾ ਚਾਹੁੰਦੇ ਨੇ ਡਿਵੈਲਪਮੈਂਟ ਦਾ, ਉਹਨੂੰ ਕਿਸ ਹੱਦ ਤੱਕ ਸਥਾਪਿਤ ਕਰਦੇ ਨੇ ਇਹ ਤਾਂ ਵਕਤ ਦੱਸੂਗਾ, ਪਰ ਉਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਇਸੇ ਦਿਸ਼ਾ ਦੇ ਵਿੱਚ ਨੇ।
ਪਿੰਡਾਂ 'ਚ ਅਸੀਂ ਇੱਕ ਅਕਾਲਗੜ੍ਹ ਤੋਂ ਸ਼ੁਰੂ ਕੀਤਾ ਸੀਗਾ, ਕਾਮਯਾਬ ਹੋ ਗਿਆ ਉਹ, ਉਹਦਾ ਨਾਮ ਹੈ ਪਹਿਲ। ਮਤਲਬ ਪਿੰਡਾਂ 'ਚ ਅਸੀਂ ਮਸ਼ੀਨਾਂ ਸਿਲਾਈ ਵਾਲੀਆਂ ਪੰਚਾਇਤ ਘਰ 'ਚ ਰੱਖਤੀਆਂ, ਘਰੇ ਵੀ ਲੈ ਕੇ ਜਾ ਸਕਦੇ ਆਪਣੇ ਉਹ। ਤੇ ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਪਿੰਡਾਂ 'ਚ ਉਹ ਨਾਪ ਆ ਜਾਂਦਾ ਕੰਪਿਊਟਰ ਤੇ, ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਸਾਡੇ ਪਿੰਡਾਂ ਦੀਆਂ ਮਾਵਾਂ ਭੈਣਾਂ ਉਹ ਸਿਉਣਗੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਸੰਗਰੂਰ ਦੇ 25 ਪ੍ਰਾਈਵੇਟ ਸਕੂਲ ਜਿਹੜੇ ਨੇ ਉਹਨਾਂ ਨੇ ਵੀ ਆਪਣੀਆਂ ਵਰਦੀਆਂ ਦੇਤੀਆਂ ਕਿ ਸਾਨੂੰ ਸਿਲਵਾ ਕੇ ਦੇ ਦਿਓ ਜੀ। ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਜੀ ਕਿ ਸਾਰੀ ਪੰਜਾਬ ਪੁਲਿਸ ਦੀਆਂ ਵਰਦੀਆਂ ਪਿੰਡਾਂ 'ਚ ਮਾਵਾਂ ਸਾਡੀਆਂ ਹੈ ਨਾ ਜਾਂ ਭੈਣਾਂ ਉਹ ਸਿਉਂਦੀਆਂ ਨੇ, ਤੇ ਨਾਲ ਫੁਲਕਾਰੀਆਂ, ਨਾਲ ਦੇਸੀ ਜਿਹੜੀਆਂ ਸਾਬਣਾਂ ਬਣਾਉਂਦੇ ਸੀ, ਕੱਚੀ ਘਾਣੀ ਦਾ ਤੇਲ ਹੈ ਨਾ, ਚੱਪਲਾਂ, ਔਰ ਫਿਰ ਈ ਮਾਰਟ ਵੀ ਲਾਉਂਦੇ ਆ ਵੀ ਉਹ ਇੱਥੇ ਧੂਰੀ ਦੇ ਨੇੜੇ ਕਿਤੇ ਘੰਟੇ 'ਚ ਹੀ ਵਿਕ ਜਾਂਦੀਆਂ ਸਾਰੀਆਂ, ਇੱਕ ਘੰਟਾ ਨਹੀਂ ਲੱਗਦਾ। ਸੋ ਕਿਉਂਕਿ ਲੋਕ ਇਹੋ ਜਿਹੀ ਚੀਜ਼ਾਂ ਚਾਹੁੰਦੇ ਆ। ਤੇ 100 ਲੇਡੀਜ਼ ਨੇ ਇੱਕ ਪਿੰਡ 'ਚ, ਉਹਨਾਂ ਦਾ ਟਰਨਓਵਰ 1.5 ਕਰੋੜ ਰੁਪਏ ਇੱਕ ਸਾਲ ਦਾ, ਯਾਨੀ ਕਿ 1.5-1.5 ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ ਜੀ। ਮੈਂ ਚਾਹੁੰਦਾ ਕਿ ਜਦੋਂ ਤੱਕ ਉਹਦਾ ਘਰ ਵਾਲਾ ਖੇਤੋਂ ਜਾਂ ਦਫ਼ਤਰੋਂ ਜਾਂ ਕੋਈ ਮਜ਼ਦੂਰੀ ਕਰਦਾ, ਜਦੋਂ ਤੱਕ ਉਹ ਆਪਦੇ ਘਰੇ ਸ਼ਾਮ ਨੂੰ ਆਵੇ ਤਾਂ ਉਹਦੇ ਘਰੇ ਜੇ ਦੋ ਲੇਡੀਜ਼ ਨੇ ਉਹ ਘੱਟੋ ਘੱਟ 3 ਤੋਂ 4,000 ਰੁਪਇਆ ਕਮਾਈ ਬੈਠੇ ਹੁਣ ਇੱਕ ਦਿਨ ਦਾ, ਇੱਕ ਦਿਨ ਦਾ। ਸੋ ਤਾਂ ਉਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਉਹਨੂੰ ਹੁਲਾਰਾ ਮਿਲਦਾ। ਚਾਈਨਾ ਦੀ ਕਾਮਯਾਬੀ ਦਾ ਇਹੀ ਕਾਰਨ ਹੈ ਕਿ ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੇ। ਕੋਈ ਲੇਡੀਜ਼ ਵਿਹਲੀ ਨਹੀਂ, ਕੋਈ ਬਾਰਬੀ ਡਾਲ ਬਣਾ ਰਹੀ ਹੈ, ਕੋਈ ਮਿੱਕੀ ਮਾਊਸ ਬਣਾ ਰਿਹਾ, ਕੋਈ ਕੁਝ ਬਣਾ ਰਿਹਾ। ਇਹੀ ਜਿਹੜੀਆਂ ਅਸੀਂ ਚੀਜ਼ਾਂ ਬਾਹਰੋਂ ਠੇਕੇ ਤੇ ਲੈ ਕੇ ਬਣਾਉਂਦੇ ਆ, ਉਹੀ ਅਸੀਂ ਪਿੰਡਾਂ 'ਚੋਂ ਬਣਵਾ ਲਈਏ। ਪਿੰਡਾਂ 'ਚ ਸਾਡੀਆਂ ਮਾਵਾਂ ਜਿਹੜੀਆਂ ਨੇ ਉਹਨਾਂ ਕੋਲ ਇੰਨੀ ਕਲਾ ਹੈ, ਉਹ ਦਰੀਆਂ, ਉਹ ਫੁਲਕਾਰੀਆਂ, ਉਹ ਜੁੱਤੀਆਂ ਬਣ ਹੀ ਨਹੀਂ ਸਕਦੀਆਂ ਹੋਰ ਕਿਤੇ। ਸੋ ਇਹ ਵਧੀਆ ਤੁਹਾਡਾ ਮੈਨੂੰ ਯਾਦ ਆ ਗਿਆ। ਤੇ ਹੁਣ ਸਾਰੇ ਇਹ ਸੰਗਰੂਰ 'ਚ ਤਾਂ ਕਾਮਯਾਬ ਹੋ ਗਿਆ ਇਹ, ਹੁਣ ਇਹਨੂੰ ਅਸੀਂ ਸਾਰੇ ਪੰਜਾਬ 'ਚ ਲਾਗੂ ਕਰਨ ਲੱਗੇ ਹਾਂ ਤਾਂ ਕਿ ਸਾਡੀਆਂ ਮਾਵਾਂ ਭੈਣਾਂ ਵੀ ਰੋਜ਼ਗਾਰ ਦੇ ਵਿੱਚ ਹਿੱਸਾ, ਨਾਲੇ ਘਰੇ ਵੀ ਰਹਿਣ ਤੇ ਨਾਲੇ ਪੈਸੇ ਵੀ ਘਰੇ ਬੈਠਿਆਂ ਨੂੰ ਬਣਨ ਉਹਨਾਂ ਨੂੰ।
ਸੋ ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੀ ਹੈ। ਸੋ ਕੋਈ ਵੀ ਧਿਰ ਅਸਹਿਮਤ ਹੈ ਤੇ ਸਾਡੇ ਨਾਲ ਪੱਖ ਸਾਂਝਾ ਕਰੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।